ਗੁਰੂ ਕੇ ਪਿਆਰਿਓ, ਇਸ ਤਰ੍ਹਾਂ ਦੀਆਂ ਇਤਿਹਾਸਕ ਵੀਡੀਓ ਤੁਹਾਨੂੰ ਹੋਰ ਵੀ ਬਹੁਤ ਮਿਲ ਜਾਣਗੀਆਂ। ਕਾਫੀ ਚੈਨਲ ਬਣੇ ਹੋਏ ਹਨ। ਕਈ ਵਾਰੀ ਗੁਰੂ ਕੇ ਪਿਆਰਿਓ ਮਨ ਵਿੱਚ ਆ ਜਾਂਦਾ ਹੈ ਕਿ ਬਾਰ-ਬਾਰ ਉਹੀ ਇਤਿਹਾਸ ਸੁਣੀ ਜਾ ਰਹੇ ਹਾਂ, ਵੀਡੀਓ ਕੱਟ ਕੇ ਅੱਗੇ ਚਲੇ ਜਾਂਦੇ ਹਾਂ। ਪਿਆਰਿਓ, ਵਾਰ-ਵਾਰ ਇਤਿਹਾਸ ਸੁਣਨ ਨਾਲ ਸਾਡੀ ਮਾਨਸਿਕਤਾ 'ਤੇ ਬਹੁਤ ਪ੍ਰਭਾਵ ਪੈਂਦਾ ਹੈ। ਜੋ ਫਲਸਫਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਪਰਉਪਕਾਰ ਕਰਨਾ, ਦਇਆ ਕਰਨਾ ਅਤੇ ਹੋਰ ਵਿਕਾਰਾਂ ਨੂੰ ਛੱਡ ਕੇ ਇੱਕ ਵਧੀਆ ਜ਼ਿੰਦਗੀ ਜਿਊਣ ਦਾ ਜੋ ਉਹਨਾਂ ਨੇ ਢੰਗ ਤਰੀਕਾ ਸਿਖਾਇਆ ਹੈ, ਸੱਚੀ ਸੁੱਚੀ ਕਿਰਤ ਕਰਨਾ, ਸੇਵਾ ਕਰਨਾ, ਗਰੀਬਾਂ ਦੀ ਸਹਾਇਤਾ ਕਰਨਾ ਅਤੇ ਹੋਰਨਾਂ ਨੂੰ ਪ੍ਰੇਰਣਾ ਦੇ ਕੇ ਸਹੀ ਰਾਸਤੇ ਪਾਉਣਾ ਅਤੇ gurbani ਪੜ੍ਹ ਕੇ ਆਪਣੇ ਜੀਵਨ ਨੂੰ ਸਾਫ਼ ਅਤੇ ਸੁਥਰਾ ਅਤੇ ਸਹੀ ਢੰਗ ਨਾਲ ਜੀਣ ਦਾ ਤਰੀਕਾ ਦੱਸਿਆ ਹੈ। ਅੱਜ ਦੇ ਸਮੇਂ ਅਨੁਸਾਰ ਇਹ ਇਤਿਹਾਸ ਪੜ੍ਹਨਾ ਅਤੇ ਸੁਣਨਾ ਅਤਿ ਜ਼ਰੂਰੀ ਹੋ ਚੁੱਕਾ ਹੈ। ਕਲਯੁੱਗ ਦਾ ਘੋਰ ਪਹਿਰਾ ਹੈ। ਪਿਓ ਪੁੱਤ ਦਾ ਨਹੀਂ ਅਤੇ ਪੁੱਤ ਪਿਓ ਦਾ ਨਹੀਂ, ਮਾਂ ਧੀ ਦੀ ਨਹੀਂ ਅਤੇ ਧੀ ਮਾਂ ਦੀ ਨਹੀਂ, ਭਰਾ ਭਰਾ ਦਾ ਨਹੀਂ ਹੈ। ਬਾਕੀ ਹੋਰ ਰਿਸ਼ਤੇਦਾਰੀਆਂ ਬਹੁਤ ਦੂਰ ਦੀ ਗੱਲ ਰਹਿ ਗਈ ਹੈ। ਇਸ ਕਰਕੇ ਪਿਆਰਿਓ, ਬਾਰ-ਬਾਰ ਇਤਿਹਾਸ ਸੁਣਨਾ ਅਤੇ ਪੜ੍ਹਨਾ ਅਤਿ ਜ਼ਰੂਰੀ ਹੋ ਚੁੱਕਾ ਹੈ, ਜੋ ਕਿ ਸਾਨੂੰ ਸਹੀ ਰਸਤੇ 'ਤੇ ਲਿਜਾ ਕੇ ਸਹੀ ਤਰੀਕੇ ਨਾਲ ਆਪਣਾ ਜੀਵਨ ਜਿਊਣ ਦੀ ਪ੍ਰੇਰਨਾ ਦਿੰਦਾ ਹੈ। ਆਓ ਹੁਣ ਆਪਣੀ ਸੁਰਤ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਵੱਲ ਲੈ ਕੇ ਚੱਲੀਏ। ਉਹਨਾਂ ਦੀ ਉਦਾਸੀ ਦੀ ਸਾਖੀ ਜੋ ਆਪ ਜੀ ਦੇ ਸਨਮੁਖ ਪੇਸ਼ ਕਰਨ ਲੱਗੇ ਹਾਂ। ਹੁਣ Guru nanak dev ji Lanka ਦੀ ਫੇਰੀ ਤੋਂ ਬਾਅਦ ਕੁਝ ਦਿਨ ਕਰਤਾਰਪੁਰ ਰਹਿਣ ਉਪਰੰਤ ਗੁਰੂ ਜੀ ਨੇ ਪਹਾੜੀ ਇਲਾਕਿਆਂ ਦੀ ਯਾਤਰਾ ਆਰੰਭ ਕਰ ਦਿੱਤੀ। ਇਸ ਵਾਰ ਉਹਨਾਂ ਦੇ ਨਾਲ ਭਾਈ ਮਰਦਾਨਾ ਤੋਂ ਇਲਾਵਾ ਹਸੂ ਲੁਹਾਰ ਅਤੇ ਸ਼ੀਹੋ ਛੀਂਬਾ ਵੀ ਸਨ।
ਇਸ ਵਾਰ ਆਪ ਜੀ ਜੰਮੂ, ਕਸ਼ਮੀਰ, ਮਟਨ ਆਦਿ ਹੁੰਦੇ ਹੋਏ ਮਾਰਤੰਡ ਚਸ਼ਮੇ ਤੇ ਜਾ ਪਹੁੰਚੇ। ਰਸਤੇ ਵਿੱਚ ਸੰਗਤਾਂ ਤੋਂ ਇਲਾਵਾ ਵਿਦਵਾਨਾਂ ਅਤੇ ਫਕੀਰਾਂ ਦਾ ਉਧਾਰ ਕਰਦੇ ਗੁਰੂ ਜੀ ਕੀਰਤਪੁਰ ਪਹੁੰਚੇ। ਪੀਰ ਬੁੱਢਣ ਸ਼ਾਹ ਨੂੰ ਨਿਹਾਲ ਕੀਤਾ। ਫਿਰ ਆਪ ਨੇਪਾਲ, ਤਿੱਬਤ ਹੁੰਦੇ ਹੋਏ ਸੁਮੇਰ ਕੈਲਾਸ਼ ਪਰਬਤ ਤੇ ਜਾ ਚੜ੍ਹੇ ਅਤੇ ਮਾਨ ਸਰੋਵਰ ਤੇ ਜਾ ਕੇ ਡੇਰਾ ਲਾਇਆ। ਸਿੱਧ ਬਹੁਤ ਹੈਰਾਨ ਹੋਏ ਕਿ ਇਹ ਇੱਥੇ ਕਿਵੇਂ ਪਹੁੰਚੇ ਹੋਣਗੇ। ਉਹ ਗੁਰੂ ਜੀ ਨੂੰ ਉੱਠ ਕੇ ਮਿਲੇ ਅਤੇ ਪੁੱਛਿਆ ਕਿ ਤੁਸੀਂ ਕੌਣ ਹੋ, ਇੱਥੇ ਕਿੱਦਾਂ ਆਏ ਹੋ, ਕਿਵੇਂ ਆਏ ਹੋ ਅਤੇ ਕੀ ਕਰਨ ਆਏ ਹੋ? ਗੁਰੂ ਜੀ ਨੇ ਬੜੇ ਧੀਰਜ ਦੇ ਨਾਲ ਉਹਨਾਂ ਨਾਲ ਸਵਾਲ ਕੀਤੇ ਅਤੇ ਇੱਕ ਜਗ੍ਹਾ ਤੇ ਬੈਠ ਕੇ ਚਰਚਾ ਨੂੰ ਛੇੜ ਲਿਆ। ਗੋਰਖਨਾਥ ਦੇ ਚੇਲਿਆਂ ਨੇ ਪਹਿਲਾਂ ਇਹ ਹੀ ਗੱਲ ਪੁੱਛੀ। ਪਹਿਲਾ ਸਵਾਲ ਉਹਨੇ ਕੀਤਾ, ਤੁਹਾਨੂੰ ਕਿਹੜੀ ਸ਼ਕਤੀ ਇੱਥੇ ਲੈ ਕੇ ਆਈ ਹੈ? ਗੁਰੂ ਜੀ ਨੇ ਜਵਾਬ ਦਿੱਤਾ, ਪਰਮੇਸ਼ਰ ਦੇ ਨਾਮ ਵਿੱਚ ਲੀਨ ਹੋ ਕੇ ਹੀ ਇਸ ਤੋਂ ਵੀ ਉੱਚੀਆਂ ਚੜ੍ਹਾਈਆਂ ਚੜ੍ਹੀਆਂ ਜਾ ਸਕਦੀਆਂ ਹਨ। ਸਵਾਲ, ਤੁਹਾਡਾ ਨਾਮ ਅਤੇ ਜਾਤ ਕੀ ਹੈ? ਗੁਰੂ ਜੀ ਦਾ ਜਵਾਬ, ਨਾਮ ਨਾਨਕ ਹੈ ਅਤੇ ਜਾਤ ਭੇਦ ਨੂੰ ਮੈਂ ਮੰਨਦਾ ਨਹੀਂ ਹਾਂ। ਮੈਂ ਉਸ ਪਰਮੇਸ਼ਰ ਦਾ ਭੇਜਿਆ ਹੋਇਆ ਇੱਕ ਆਮ ਇਨਸਾਨ ਹਾਂ। ਸਵਾਲ, ਤੁਹਾਡਾ ਮਤ ਪੰਥ ਕੀ ਹੈ? ਜਵਾਬ, ਧਰਤੀ ਜਿਹੀ ਧੀਰਜ ਅਤੇ ਗਗਨ ਵਰਗਾ ਵਿਸ਼ਾਲ ਗਿਆਨ ਪ੍ਰਾਪਤ ਕਰਨਾ ਅਤੇ ਸ਼ਬਦ ਦੀ ਕਮਾਈ ਕਰਨੀ, ਜਿਸ ਨਾਲ ਸਾਰੇ ਵਿਕਾਰ ਸਹਿਜੇ ਹੀ ਕਾਬੂ ਵਿੱਚ ਆ ਜਾਂਦੇ ਹਨ। ਇਸ ਤੋਂ ਇਲਾਵਾ ਗੋਰਖਨਾਥ, ਮਛੰਦਰਨਾਥ, ਭਰਥਰੀ ਆਦਿ ਨੇ ਗੁਰੂ ਜੀ ਨੂੰ ਅਨੇਕਾਂ ਹੀ ਸਵਾਲ ਕੀਤੇ। ਗੁਰੂ ਜੀ ਨੇ ਵੱਖ-ਵੱਖ ਸਵਾਲਾਂ ਦੇ ਜਵਾਬ ਦਿੰਦਿਆਂ ਨਾਮ ਸਿਮਰਨ, ਨਿਮਰਤਾ ਵਿੱਚ ਰਹਿਣਾ, ਵਾਹਿਗੁਰੂ ਦੀ ਰਜ਼ਾ ਵਿੱਚ ਭਾਣਾ ਮੰਨਣਾ, ਸਰਬੱਤ ਦਾ ਭਲਾ ਮੰਗਣਾ ਆਦਿ ਦਾ ਜ਼ਿਕਰ ਕੀਤਾ।
ਫਿਰ ਭੰਗਰਨਾਥ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਗੁਰੂ ਜੀ ਨੇ ਆਪਣੇ ਪਹਿਲੇ ਵਾਲੇ ਹੀ ਜਵਾਬ ਦਿੱਤੇ ਕਿ ਮੇਰਾ ਨਾ ਕੋਈ ਨਾਮ ਹੈ ਅਤੇ ਨਾ ਹੀ ਜਾਤ। ਮਾਲਕ ਦੀ ਸਿਫਤ ਸਲਾਹ ਵਿੱਚ ਜੁੜੇ ਰਹਿਣਾ ਹੀ ਮੇਰਾ ਸਤਿ ਕਰਮ ਹੈ। ਕੁਝ ਹੋਰ ਸਿੱਧਾਂ ਦੇ ਸਵਾਲਾਂ, ਜਿਵੇਂ ਤੁਹਾਡੇ ਇੱਧਰ ਆਉਣ ਦਾ ਮੰਤਵ ਕੀ ਹੈ ਅਤੇ ਮਾਤ ਲੋਕ ਵਿੱਚ ਲੋਕਾਈ ਦਾ ਕੀ ਹਾਲ ਹੈ? ਗੁਰੂ ਜੀ ਦਾ ਜਵਾਬ ਸੀ, ਇੱਥੇ ਆਉਣ ਦਾ ਮੰਤਵ ਤੁਹਾਨੂੰ ਪਹਾੜਾਂ ਤੇ ਰਹਿ ਕੇ ਤਸੀਹੇ ਝੱਲਦਿਆਂ ਤੇ ਲੁਕ ਕੇ ਬੈਠਿਆਂ ਨੂੰ ਲੋਕਾਂ ਦੇ ਦੁੱਖਾਂ ਤੋਂ ਜਾਣੂ ਕਰਵਾਉਣਾ ਅਤੇ ਉਹਨਾਂ ਦੁੱਖਾਂ ਵਿੱਚ ਸ਼ਾਮਲ ਕਰਨਾ ਹੈ। ਉੱਥੇ ਰਾਜੇ ਕਸਾਈਆਂ ਵਰਗੇ ਹਨ, ਧਰਮ ਪੰਖ ਲਾ ਕੇ ਉੱਡ ਗਿਆ ਹੈ, ਚਾਰੋਂ ਤਰਫ ਘੋਰ ਅੰਧੇਰਾ ਹੈ ਅਤੇ ਸੱਚ ਦਾ ਚੰਦਰਮਾ ਕਿਧਰੇ ਨਜ਼ਰ ਨਹੀਂ ਆਉਂਦਾ। ਅਜਿਹੇ ਹਾਲਾਤਾਂ ਨਾਲ ਜੂਝਣ ਲਈ ਮੈਂ ਤੁਹਾਡੇ ਵਰਗੇ ਸੂਝਵਾਨ ਲੱਭ ਰਿਹਾ ਹਾਂ, ਤਾਂ ਜੋ ਲੋਕਾਂ ਦੇ ਦੁੱਖ ਅਤੇ ਕੂੜ ਕੁਸੱਤ ਦਾ ਹਨੇਰਾ ਦੂਰ ਕਰਨ ਲਈ ਲੋਕਾਂ ਦੀ ਅਗਵਾਈ ਕਰੋ। ਤੁਸੀਂ ਪਰਬਤਾਂ ਵਿੱਚ ਲੁਕੇ ਬੈਠੇ ਬੇਲੀਆਂ ਖਾਂਦੇ ਹੋ ਅਤੇ ਪਿਆਲੇ ਪੀ ਕੇ ਮਸਤ ਰਹਿੰਦੇ ਹੋ। ਤੁਸੀਂ ਧਰਮ ਨੂੰ ਸਮਝਿਆ ਹੀ ਨਹੀਂ। ਅਸਲ ਧਰਮ ਜਗਤ ਵਿੱਚ ਰਹਿ ਕੇ ਕਿਰਤ ਕਰਨਾ, ਨਾਮ ਜਪਣਾ ਅਤੇ ਜਪਾਉਣਾ, ਦੁਖੀ ਜੀਵਾਂ ਦੀ ਸੇਵਾ ਅਤੇ ਪਰ ਉਪਕਾਰ ਕਰਨ ਵਿੱਚ ਹੈ। ਇਤਆਦਿ। ਸਿੱਧਾਂ ਨੇ ਹੋਰ ਵੀ ਕਈ ਸਵਾਲ ਕੀਤੇ ਅਤੇ ਗੁਰੂ ਜੀ ਦੇ ਬਚਨ ਸੁਣੇ। ਹਾਰ ਹੰਭ ਕੇ ਉਹਨਾਂ ਗੁਰੂ ਜੀ ਨੂੰ ਕਰਾਮਾਤਾਂ ਦਿਖਾ ਕੇ ਆਪਣੇ ਮੱਤ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋ ਸਕੇ। ਇਸ ਬਾਰੇ ਭਾਈ ਗੁਰਦਾਸ ਜੀ ਲਿਖਦੇ ਹਨ, ਸ਼ਬਦ ਜਿਤੀ ਸਿੱਧ ਮੰਡਲੀ, ਕੀਤੋਸ ਆਪਣਾ ਪੰਥ ਨਿਰਾਲਾ, ਕਲਯੁਗ ਨਾਨਕ ਨਾਮ ਸੁਖਾਲਾ। ਭਾਵੇਂ ਗੁਰੂ ਜੀ ਨੇ ਸਿੱਧਾਂ ਦੀ ਨਿਸ਼ਾ ਕਰ ਦਿੱਤੀ ਸੀ ਅਤੇ ਉਹ ਵੀ ਗੁਰੂ ਜੀ ਦੀ ਝਾਲ ਨਹੀਂ ਸਨ ਝੱਲ ਸਕੇ ਅਤੇ ਉਹਨਾਂ ਦਾ ਲੋਹਾ ਮੰਨ ਗਏ ਸਨ, ਪਰ ਫਿਰ ਵੀ ਉਹਨਾਂ ਦੀ ਹਉਮੈ ਦੀ ਵਿਸ਼ ਘੋਲਣ ਦੀ ਆਦਤ ਨਾ ਜਾ ਸਕੀ ਅਤੇ ਖੁਣਸ ਖਾ ਕੇ ਅਚੱਲ ਬਟਾਲੇ ਗੁਰੂ ਜੀ ਨਾਲ ਫਿਰ ਚਰਚਾ ਕੀਤੀ ਅਤੇ ਫਿਰ ਹਾਰ ਦਾ ਸਾਹਮਣਾ ਕਰਨਾ ਪਿਆ। ਉੱਥੇ ਵੀ ਗੁਰੂ ਜੀ ਨੂੰ ਉਹਨਾਂ ਨੇ ਬੜੀਆਂ ਕਰਾਮਾਤਾਂ ਦਿਖਾਈਆਂ, ਪਰ ਉਹ ਸਭ ਉਹਨਾਂ ਦੇ ਅੱਗੇ ਫੇਲ ਹੋ ਗਈਆਂ। ਸੋ ਇਸ ਤਰ੍ਹਾਂ ਉਹ ਵੀ ਗੁਰੂ ਜੀ ਦੇ ਪੈਰਾਂ ਤੇ ਸਿਰ ਰੱਖ ਕੇ ਮਾਫੀਆਂ ਮੰਗ ਕੇ ਲੋਕ ਭਲਾਈ ਹਿੱਤ ਕੰਮ ਕਰਨ ਲੱਗੇ। ਸੋ ਇਹ ਸੀ ਸੁਮੇਰ ਪਰਬਤ ਦੀ ਗੁਰੂ ਨਾਨਕ ਦੇਵ ਜੀ ਦੀ ਸਾਖੀ। ਸੋ ਇਸੇ ਹੀ ਤਰ੍ਹਾਂ ਵਿਚਾਰਾਂ ਆਪ ਜੀ ਦੇ ਨਾਲ ਇਤਿਹਾਸਕ ਪੰਨੇ ਫੋਲਦੇ ਹੋਏ ਫਿਰ ਵੀਡੀਓ ਲੈ ਕੇ ਆਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ।